ਜਿਵੇਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਹੁਣ ਇੱਕ ਵਾਰ ਫਿਰ ਕਿਸਾਨੀ ਅੰਦੋਲਨ ਹੋਣ ਜਾ ਰਿਹਾ ਹੈ, ਜਿਸ ਦੇ ਚੱਲਦੇ ਪੰਜਾਬ ਦੇ ਕਿਸਾਨਾਂ ਨੇ ਪੂਰੀਆਂ ਤਿਆਰੀਆਂ ਖਿੱਚ ਦਿੱਤੀਆਂ ਨੇ। ਤਸਵੀਰਾਂ ਤੁਹਾਨੂੰ ਸੰਗਰੂਰ ਤੋਂ ਦਿਖਾ ਰਹੇ ਹਾਂ, ਜਿੱਥੇ ਹੁਣ ਕਿਸਾਨਾਂ ਦੇ ਹੱਕ ਦੇ ਵਿੱਚ ਪੰਜਾਬੀ ਕੁੜੀਆਂ ਮੁੰਡੇ ਕੈਨੇਡਾ ਤੋਂ ਜਹਾਜ਼ ਭਰ ਭਰ ਕੇ ਭਾਰਤ ਆਉਣੇ ਸ਼ੁਰੂ ਹੋ ਗਏ ਨੇ। ਸਾਹਮਣੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਕੁੜੀ ਦਾ ਨਾਮ ਗਗਨਦੀਪ ਕੌਰ ਹੈ, ਜੋ ਕਿ ਕੈਨੇਡਾ ਤੋਂ ਚੱਲ ਕੇ ਭਾਰਤ ਪਹੁੰਚੀ ਹੈ। ਇਹ ਜੋ ਕਿ ਹੁਣ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਜਾ ਰਹੀ ਹੈ, ਜਿਸ ਨੇ ਦਿੱਲੀ ਰਵਾਨਾ ਹੋਣ ਤੋਂ ਪਹਿਲਾਂ ਮੀਡੀਆ ਨੂੰ ਜੋ ਗੱਲਾਂ ਕਹੀਆਂ, ਉਹ ਸਾਰੀਆਂ ਕੁੜੀਆਂ ਮੁੰਡਿਆਂ ਨੂੰ ਜ਼ਰੂਰ ਸੁਣਨੀਆਂ ਚਾਹੀਦੀਆਂ ਨੇ। ਅੱਗੇ ਸੁਣ ਫਿਰ ਕਿਵੇਂ ਇਹ ਕੁੜੀਆਂ ਕੇਂਦਰ ਸਰਕਾਰ ਦੀ ਮੰਜੀ ਠੋਕਣਗੀਆਂ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗਗਨਦੀਪ ਹੈ।
ਕਿੱਥੋਂ ਆਏ ਹੋ ਤੁਸੀਂ?
ਮੈਂ ਲਾਈਕ ਬੇਸਿਕਲੀ ਤਾਂ ਪੰਜਾਬ ਤੋਂ, ਬਟ ਮੈਂ ਚੰ- ਉੱਥੋਂ ਕੈਨੇਡਾ ਤੋਂ ਆਈ ਹਾਂ।
ਕਿਸ ਤਰੀਕੇ ਨਾਲ ਦੇਖ ਰਹੇ ਹੋ ਦਿੱਲੀ ਅੰਦੋਲਨ ਜਾ ਰਿਹਾ ਤਾਂ ਤੁਸੀਂ ਨਾਲ ਜਾ ਰਹੇ ਹੋ, ਉਸ ਚੀਜ਼ ਨੂੰ ਕਿਵੇਂ?
ਹਾਂਜੀ, ਲਾਈਕ ਜਾਣਾ ਹੀ ਪਏਗਾ ਆਪਣੇ ਘਰ-ਬਾਰ ਨੂੰ ਸਪੋਰਟ ਕਰਨ ਲਈ, ਠੀਕ ਹੈ। ਮੇਰੇ ਲਾਈਕ ਡੈਡੀ ਵੀ ਗਏ ਨੇ, ਤਾਈ ਜੀ ਵੀ ਗਏ ਨੇ, ਤਾਂ ਮੈਂ ਵੀ ਜਾਊਂਗੀ। ਮੈਂ ਉਸੇ ਕਰਕੇ ਲਾਈਕ ਪਹਿਲਾਂ ਮੈਂ ਜਾਣਾ ਸੀ ਲਾਸਟ ਮੰਥ, ਬਟ ਮੈਂ ਹੁਣ ਆਪਣੀ ਟਿਕਟ ਐਕਸਟੈਂਡ ਕਰਾਈ ਆ, ਤਾਂ ਮੈਂ ਇਹਨਾਂ ਨੂੰ ਸਪੋਰਟ ਕਰਨ ਲਈ ਇੱਥੇ ਰਹੀ ਹਾਂ ਵੀ ਮੈਂ ਨਾਲ ਹੀ ਜਾਣਾ ਹੈ। ਲਾਸਟ ਟਾਈਮ ਇੱਥੋਂ ਨਹੀਂ ਜਾਇਆ ਗਿਆ ਸੀ, ਉਸ ਟਾਈਮ ਮੈਂ ਉੱਥੇ ਸੀ, ਬਟ ਹੁਣ ਮੈਂ ਇੱਥੇ ਆਈ ਹਾਂ ਤਾਂ ਮੈਂ ਹੁਣ ਉਹਨਾਂ ਦੇ ਨਾਲ ਹੀ ਜਾਊਂਗੀ।
ਮੈਮ, ਮੁਸ਼ਕਿਲਾਂ ਕਾਫੀ ਜ਼ਿਆਦਾ ਨੇ, ਤੁਹਾਨੂੰ ਰੋਕਣ ਦੇ ਲਈ, ਕਿਸਾਨਾਂ ਨੂੰ ਰੋਕਣ ਦੇ ਲਈ ਵੱਡੀ ਬੈਰੀਕੇਡਿੰਗ ਕੀਤੀ ਹੈ, ਤਾਂ ਉਸ ਦਾ ਮੁਕਾਬਲਾ ਤੁਸੀਂ ਕਿਸ ਤਰੀਕੇ ਨਾਲ ਕਰ ਪਾਓਗੇ?
ਦੇਖੋ, ਜਦੋਂ ਘਰ ਤੋਂ ਬਾਹਰ ਨਿਕਲਦੇ ਹਾਂ ਡਰ ਤਾਂ ਲੱਗਦਾ ਹੀ ਆ, ਠੀਕ ਹੈ। ਇਹ ਹਰ ਇੱਕ ਲਈ ਈਜ਼ੀ ਨਹੀਂ ਹੁੰਦਾ ਹੈਗਾ, ਬਟ ਜਦੋਂ ਆਪਣੇ ਹੱਕਾਂ 'ਤੇ ਗੱਲ ਆ ਜਾਂਦੀ ਹੈ ਤਾਂ ਬੰਦੇ ਨੂੰ ਬਾਹਰ ਨਿਕਲਣਾ ਪੈਂਦਾ ਹੈ, ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਸੀਂ ਤਾਂ ਵੈਸੇ ਹੀ ਕੈਨੇਡਾ 'ਚ ਜਾ ਕੇ ਬਹੁਤ ਮੁਸ਼ਕਿਲਾਂ ਦੇਖੀਆਂ ਨੇ, ਤਾਂ ਇੱਥੇ ਤਾਂ ਫਿਰ ਵੀ ਆਪਣੇ ਘਰ-ਬਾਰ ਲਈ ਕਰ ਰਹੇ ਹਾਂ ਤਾਂ ਫਿਰ ਕਰਨਾ ਹੀ ਪਏਗਾ। ਹੁਣ ਪਹਿਲਾਂ ਵਾਲੀ ਗੱਲ ਤਾਂ ਨਹੀਂ ਹੈਗੀ ਵੀ ਘਰ ਬੈਠ ਜਾਓਗੇ ਚੁੱਪ ਕਰਕੇ ਤਾਂ ਸਭ ਕੁਝ ਮਿਲ ਜਾਏਗਾ। ਆਪਣੇ ਹੱਕ ਲਈ ਬੋਲਣਾ ਪੈਂਦਾ। ਜਦੋਂ ਗੌਰਮੈਂਟ ਇੰਨੀ ਗੰਦੀ ਹੋ ਜਾਵੇ ਤਾਂ ਫਿਰ ਬੰਦੇ ਨੂੰ ਬੋਲਣਾ ਹੀ ਪੈਂਦਾ, ਅੱਗੇ ਆ ਕੇ ਖੜ੍ਹਨਾ ਪੈਂਦਾ ਵੀ ਹਾਂ ਵੀ ਸਾਡੀ ਇਹ ਮੰਗ ਹੈ। ਸਿਰਫ ਕਹਿਣ ਨਾਲ ਵੀ ਹਾਂ ਅਸੀਂ ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ, ਸਾਨੂੰ ਆ ਕੇ ਦੱਸੋ ਤੁਹਾਨੂੰ ਕੀ ਪ੍ਰੋਬਲਮ ਹੈ, ਠੀਕ ਹੈ, ਬਟ ਕਦੇ ਵੀ ਕਰਦੇ ਨਹੀਂ। ਹੁਣ ਤੁਸੀਂ ਖੁਦ ਹੀ ਦੇਖ ਲਓ ਗੌਰਮੈਂਟ ਕਰ ਕੀ ਰਹੀ ਹੈ, ਸਾਨੂੰ ਕਿੱਦਾਂ ਟਰੀਟ ਕਰ ਰਹੀ ਹੈ, ਜਿਵੇਂ ਅਸੀਂ ਕੋਈ ਬਹੁਤ ਵੱਡੇ ਕ੍ਰਿਮੀਨਲ ਆ। ਸਿਰਫ ਆਪਣੀ ਮੰਗ ਮੰਨ ਰਹੇ ਆ, ਬਟ ਫਿਰ ਵੀ ਕੁਝ ਨਹੀਂ ਹੋ ਰਿਹਾ ਹੈਗਾ। ਅਸੀਂ ਮੈਂ ਇੰਨੀ ਸਟੱਡੀ ਕੀਤੀ ਹੈ, ਮਾਸਟਰ ਕੀਤੀ ਆ, ਠੀਕ ਹੈ, ਬਟ ਫਿਰ ਵੀ ਇੱਥੇ ਕੁਝ ਨਹੀਂ ਮਿਲ ਰਿਹਾ ਸਾਨੂੰ। ਬਾਹਰ ਜਾ ਕੇ ਆਪਣੇ ਘਰਦਿਆਂ ਤੋਂ ਆਪਣੀ ਜ਼ਿੰਦਗੀ ਲਈ, ਠੀਕ ਹੈ, ਇੰਨੀ ਦੂਰ ਰਹਿੰਦੇ ਹਾਂ ਘਰਦਿਆਂ ਤੋਂ, ਉੱਥੇ ਆ ਕੇ ਕੰਮ ਕਰਨਾ ਪੈ ਰਿਹਾ। ਜੇ ਗੌਰਮੈਂਟ ਚੰਗੀ ਹੋਵੇ ਸਾਨੂੰ ਇੱਥੇ ਹੀ ਨਾ ਕੁਛ ਦੇਵੇ, ਸਾਡੇ ਲਈ ਦੇਖੇ ਵੀ ਹਾਂ ਇੱਥੇ ਗੌਰਮੈਂਟ ਸਾਨੂੰ ਕੰਮ ਦੇਵੇ। ਨਹੀਂ, ਸਾਨੂੰ ਆਪਣੇ ਹੱਕਾਂ ਲਈ ਬੋਲਣਾ ਪੈ ਰਿਹਾ, ਠੀਕ ਹੈ। ਇੱਡੀ ਦੂਰ ਜਦੋਂ ਜਾ ਸਕਦੇ ਤਾਂ ਇੱਥੇ ਕਿਉਂ ਨਹੀਂ ਬੋਲਾਂਗੇ, ਆਪਣੇ ਘਰਦਿਆਂ ਨੂੰ ਕਿਉਂ ਨਹੀਂ ਸਪੋਰਟ ਕਰਾਂਗੇ? ਤਾਂ ਇਸ ਕਰਕੇ ਮੈਨੂੰ ਲੱਗਦਾ ਵੀ ਡਰ ਵਾਲੀ ਕੋਈ ਗੱਲ ਨਹੀਂ ਹੈ। ਜਦੋਂ ਆਪਣੇ ਹੱਕ 'ਤੇ ਬੰਦੇ ਨੂੰ ਬੋਲਣਾ ਪੈਂਦਾ ਹੈ, ਜਦੋਂ ਸੱਚਾਈ ਲਈ ਬੋਲਣਾ ਪੈਂਦਾ ਤਾਂ ਬੰਦਾ ਬੋਲ ਹੀ ਸਕਦਾ ਹੈ, ਉਸ ਵਿੱਚ ਕੋਈ ਡਰ ਨਹੀਂ ਹੈਗਾ।
ਪੁਲਿਸ ਦੇ ਵੱਲੋਂ ਬੈਰੀਕੇਡਿੰਗ ਬਾਰਡਰ ਟਾਈਪ ਬਣਾ ਲਈ ਗਈ ਹੈ, ਉਹਨੂੰ ਲੱਗਦਾ ਕਿ ਲੇਡੀਜ਼ ਜਦੋਂ ਜਾ ਕੇ ਉੱਥੇ ਕਿਤੇ ਨਾ ਕਿਤੇ ਟਕਰਾਅ ਦੀ ਸਥਿਤੀ ਪੈਦਾ ਹੋਊਗੀ, ਉੱਥੇ ਕਿਸ ਤਰੀਕੇ ਨਾਲ ਮੁਕਾਬਲਾ ਕਰੋਗੇ?
ਦੇਖੋ ਸਰ, ਲਾਈਕ ਜੇਕਰ ਘਰੇ ਹੁਣ ਜਦੋਂ ਪਤਾ ਬੰਦੇ ਨੂੰ ਵੀ ਭੁੱਖਮਰੀ ਨਾਲ ਮਰਨਾ, ਉਸ ਤੋਂ ਬਿਹਤਰ ਹੈ ਉੱਥੇ ਜਾ ਕੇ ਲੜਾਈ ਕਰਕੇ ਮਰ ਲਓ।
ਬੈਰੀਕੇਡਸ ਕਿੰਨੇ ਕੁ ਹੈ ਬੰ- ਤੋੜ ਸਕਦੇ ਆ ਅਸੀਂ? ਜਦੋਂ ਬੰਦਾ ਠਾਣ ਲਏ ਵੀ ਮੈਂ ਆਹ ਕੰਮ ਕਰਨਾ ਤਾਂ ਬੰਦਾ ਕਰ ਹੀ ਸਕਦਾ ਹੈ। ਮੈਨੂੰ ਨਹੀਂ ਲੱਗਦਾ ਕੋਈ ਬੈਰੀਕੇਡਸ ਨੇ ਸੱਚ ਦੀ ਆਵਾਜ਼ ਨੂੰ ਰੋਕ ਸਕਦੇ ਨੇ। ਠੀਕ ਹੈ, ਅਸੀਂ ਜਾਵਾਂਗੇ ਉੱਥੇ, ਜੋ ਵੀ ਹੋਏਗਾ ਸਾਹਮਣਾ ਕਰਾਵਾਂਗੇ। ਮੈਨੂੰ ਨਹੀਂ ਲੱਗਦਾ ਕੋਈ ਡਰਨ ਵਾਲੀ ਗੱਲ ਹੈਗੀ ਇਸ 'ਚ।
ਅਗਰ ਲੰਬਾ ਸਮਾਂ ਬੈਠਣਾ ਪਿਆ, ਜਿਵੇਂ ਪਹਿਲਾਂ ਸਵਾ ਸਾਲ ਲੱਗਿਆ, ਤਾਂ ਉਸ ਤਰੀਕੇ ਦੀ ਕੀ ਤਿਆਰੀ ਹੈ?
ਪਹਿਲਾਂ ਹੀ ਦਿਮਾਗ 'ਚ ਸੈੱਟ ਕੀਤਾ ਹੋਇਆ, ਪਹਿਲਾਂ ਦੇਖ ਲਿਆ ਵੀ ਤੇਰਾਂ ਮੰਥ ਉੱਥੇ ਬੈਠੇ ਨੇ, ਫਿਰ ਵੀ ਨਹੀਂ ਕੁਝ ਬਣਿਆ। ਠੀਕ ਹੈ, ਸਾਲ ਦੋ ਸਾਲ ਨਿਕਲ ਜਾਣੇ ਆ, ਬਟ ਐਟਲੀਸਟ ਜਿਹੜੀ ਅਗਲੇ ਵਾਲੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਤਾਂ ਕੁਝ ਮਿਲ ਜਾਏਗਾ। ਉਹਨਾਂ ਨੂੰ ਤਾਂ ਨਹੀਂ ਹੈਗਾ ਵੀ ਆਪਣੀ ਕੰਟਰੀ 'ਚੋਂ ਬਾਹਰ ਜਾ ਕੇ ਧੱਕੇ ਖਾਣੇ ਪੈਣਗੇ। ਬਹੁਤ ਔਖਾ ਹੈ ਬਾਹਰ ਜਾਣਾ, ਆਪਣੇ ਘਰ ਦੇ ਦੂਰ ਹੋਣਾ। ਉਸ ਤੋਂ ਬਿਹਤਰ ਹੈ, ਠੀਕ ਹੈ, ਇੱਥੇ ਸਾਡੀ ਰੁਜ਼ਗਾਰੀ ਹੈ, ਠੀਕ ਹੈ, ਖੇਤੀ ਛੇ ਮਹੀਨਿਆਂ ਬਾਅਦ ਸਾਨੂੰ ਆਉਂਦਾ ਹੈ ਅਤੇ ਉਸ ਲਈ ਸਾਨੂੰ ਬੋਲਣਾ ਹੀ ਪਏਗਾ। ਖਰਚੇ ਡੇਲੀ ਦੇ ਨੇ, ਪਰ ਜੋ ਪੈਸਾ ਆਉਂਦਾ ਛੇ ਮਹੀਨਿਆਂ ਬਾਅਦ ਆਉਂਦਾ ਹੈ।
ਤੁਸੀਂ ਦਿੱਲੀ ਜਾ ਰਹੇ ਹੋ, ਫੈਮਿਲੀ ਦਾ ਧਿਆਨ ਕੌਣ ਰੱਖੂਗਾ ਕਿਤੇ ਨਾ ਕਿਤੇ?
ਫੈਮਿਲੀ ਦਾ ਧਿਆਨ ਤਾਂ ਹੁਣ ਤੁਸੀਂ ਇਹ ਦੇਖੋ ਵੀ ਜੇ ਨਹੀਂ ਲੜਾਂਗੇ, ਠੀਕ ਹੈ, ਤਾਂ ਫੈਮਿਲੀ ਰਹੇਗੀ ਨਹੀਂ, ਉਹਨਾਂ ਦੇ ਖਾਣ ਲਈ ਕੁਛ ਰਹੇਗਾ ਹੀ ਨਹੀਂ, ਤਾਂ ਫਿਰ ਬੋਲਣਾ ਹੀ ਪਏਗਾ, ਜਾਣਾ ਹੀ ਪਏਗਾ। ਮੇਰੇ ਘਰ ਦੇ ਸਾਰੇ ਹੀ ਜਾਣਗੇ, ਠੀਕ ਹੈ, ਬਾਰੀ ਬਾਰੀ ਜਦੋਂ ਟਰਮ ਲੱਗੇਗੀ ਤਾਂ ਅਸੀਂ ਸਾਰੇ ਹੀ ਜਾਵਾਂਗੇ।
ਠੀਕ।
ਨਾਮ ਭਗਵੰਤ ਸਿੰਘ ਹੈ ਮੇਰਾ।
ਭਗਵੰਤ ਸਿੰਘ ਜੀ, ਅਹ ਕੀ ਤੁਹਾਨੂੰ ਪ੍ਰੋਬਲਮ ਆ ਰਹੀ ਹੈ ਤੇ ਕਿੱਥੋਂ ਕੀ ਕਿੱਥੋਂ ਆ ਰਹੇ ਹੋ ਜੀ?
ਪ੍ਰੋਬਲਮ ਸਾਨੂੰ ਲੁਧਿਆਣਿਓਂ ਜਾ ਰਹੇ ਹਾਂ, ਐਮਪੀ ਜਾ ਰਹੇ ਹਾਂ ਗਵਾਲੀਅਰ। ਹਾਂਜੀ, ਬਹੁਤ ਪਰੇਸ਼ਾਨੀ ਰੋਡ ਤੇ, ਪਰਸੋਂ ਦੇ ਖਲੋਤੇ ਸਾਰੇ ਗੱਡੀਆਂ ਲੈ ਕੇ, ਨਾ ਲਾਗੇ ਕੋਈ ਢਾਬਾ ਰੋਟੀ ਖਾਣ ਨੂੰ, ਨਾ ਕੋਈ ਨਾ ਅਗਲ ਨਹੀਂ ਜਾਣ ਦੇਣੇ ਰੋਟੀ ਹੋਟਲ ਤੇ। ਇਹ ਪਰੇਸ਼ਾਨੀ ਸਾਨੂੰ।
ਤੇ ਹੁਣ ਕੀ ਕੀ ਮੰਗ ਕੀ ਮੰਗ ਕਰਦੇ ਹੋ?
ਮੰਗ ਹਾਂ ਕਰਨੀ, ਹਾਂ ਸਾਡਾ ਤਾਂ ਕੰਮ ਹੈ ਰੋਡ ਚੱਲਣਾ। ਗੱ- ਜੋ ਇਹਨਾਂ ਦੀ ਪਰੇਸ਼ਾਨੀ ਹੈ ਕਿਸਾਨਾਂ ਦੀ, ਕਿਸਾਨ ਜੋ ਕਰਨਾ ਕਰਨ, ਦਿੱਲੀ ਹੈ ਕਰ, ਸਾਨੂੰ ਕੋਈ ਪਰੇਸ਼ਾਨ ਕੀਤਾ ਉੱਥੇ ਰੋਡ ਤੇ। ਹਾਂਜੀ, ਸਾਨੂੰ ਇਸ ਪਰੇਸ਼ਾਨ ਕਰਨ ਦਾ ਗੱਡੀਆਂ ਵਾਲਿਆਂ ਨੇ ਕੀ ਲੈਣ ਦੇਣਾ ਦੱਸੋ ਪਰੇਸ਼ਾਨੀ ਇਹਦੇ।
ਇਸ ਮੌਕੇ ਬਾਹਰਲੇ ਸੂਬਿਆਂ ਤੋਂ ਆਉਣ ਵਾਲੇ ਲੋਕਾਂ ਨੇ ਕਿਹਾ ਕਿ ਸਰਕਾਰ ਗਲਤ ਕਰ ਰਹੀ ਹੈ, ਬਾਰਡਰ ਸੀਲ ਕਰਕੇ ਇਸ ਦੇ ਨਾਲ ਟਰਾਂਸਪੋਰਟ ਠੱਪ ਹੋ ਰਹੀ ਹੈ, ਜਿਸ ਦੇ ਨਾਲ ਕਾਫੀ ਨੁਕਸਾਨ ਹੋ ਰਿਹਾ ਹੈ। ਉੱਥੇ ਹੀ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਹਰ ਹਾਲ ਦੇ ਵਿੱਚ ਦਿੱਲੀ ਦਾ ਮੈਦਾਨ ਫਤਿਹ ਕਰਕੇ ਹਟਾਂਗੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।